ਸ਼ੁਭ ਸਵੇਰ ਦੋਸਤੋ, ਸਵੇਰ ਹੋ ਗਈ ਹੈ, ਮੌਸਮ ਬਦਲ ਗਿਆ ਔਰ ਮੈਂ ਚੱਲਿਆ ਸੈਰ ਨੂੰ। ਮੇਰਾ ਯੂਟਿਊਬ ਚੈਨਲ ਵੇਖਣ ਵਾਲੇ ਸਾਰੇ ਮੇਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਜਿਹੜਾ ਮੰਜ਼ਰ ਮੈਂ ਤੁਹਾਨੂੰ ਵਿਖਾਉਣ ਲੱਗਾ, ਉਹ ਇਹ ਆ ਕਿ ਇਨਸਾਨ ਹੋਵੇ ਜਾਂ ਹੈਵਾਨ ਹੋਵੇ, ਇਹ ਮੋਹ ਦੀਆਂ ਤੰਦਾਂ 'ਚ ਪਰੋਏ ਹੁੰਦੇ ਆ। ਤੇ ਇੱਕ ਪੂਰੀ ਦੀ ਪੂਰੀ ਫੌਜ ਐਸ ਵੇਲੇ ਮੇਰੀ ਸੈਰ ਲਈ ਖੜ੍ਹੀ ਆ। ਮੇਰੇ ਆਪਦੇ ਜੇ ਡੌਗੀ ਤੇ ਹੈਗੇ ਹੀ ਹੈਗੇ, ਨਾਲ ਤਿੰਨ ਚਾਰ ਹੋਰ ਆ ਜਾਂਦੇ ਆ ਜਿਹੜੇ ਆਪਣੀ ਵੱਲੋਂ ਸਪੋਰਟ ਕਰਦੇ ਮੈਨੂੰ। ਓਏ ਨਾ, ਏਦਾਂ ਨਹੀਂ ਕਰਨਾ। ਆਹ ਵੇਖੋ ਕੀ ਇਹਨਾਂ ਬਣਾਇਆ। ਤੇ ਕਾਲ ਟਾਈਗਰ, ਇੱਧਰ ਆ ਜਾ। ਮੌਸਮ ਚੇਂਜ ਹੋ ਗਿਆ ਇੱਕਦਮ ਹੀ, ਕਾਫੀ ਫਰਕ ਪੈ ਗਿਆ ਮੌਸਮ ਦਾ। ਔਰ ਇਸ ਵੇਲੇ ਇਹ ਘੁੰਮਸ ਹੁੰਦੀ ਸੀ ਬੜੀ ਜ਼ਬਰਦਸਤ, ਔਰ ਹੁਣ ਇੱਕਦਮ ਹੀ ਤਰੇਲ ਪੈਣ ਕਰਕੇ ਮੌਸਮ ਠੰਡਾ ਹੋ ਗਿਆ ਸਵੇਰ ਦਾ। ਔਰ ਗਰਮੀ ਦੀ ਸੈਰ ਦਾ ਆਪਣਾ ਮਜ਼ਾ ਹੈ, ਇਸ ਮੌਸਮ ਦਾ ਆਪਣਾ ਗਾ, ਸਰਦੀ ਦਾ ਆਪਣਾ ਹੁੰਦਾ। ਮਜ਼ਾ ਇਸ ਚੀਜ਼ ਦਾ ਹੀ ਹੈ ਕਿ ਸਵੇਰੇ ਉੱਠੋ, ਉੱਠ ਕੇ ਤੇ ਆਪਣਾ 1 ਘੰਟੇ ਤੋਂ ਅੱਧਾ ਘੰਟਾ, ਪੌਣਾ ਘੰਟਾ, ਜਿੰਨਾ ਟਾਈਮ ਵੀ ਤੁਸੀਂ ਆਪਣੀ ਬਾਡੀ ਨੂੰ ਦੇ ਸਕਦੇ ਆ, ਔਰ ਜ਼ਰੂਰ ਦਿਓ। ਤੁਰਨਾ ਇੱਕ ਬਹੁਤ ਹੀ ਵਧੀਆ ਚੀਜ਼ ਆ, ਸਾਡਾ ਡਾਈਜੈਸਟ ਸਿਸਟਮ ਇਹਦੇ ਨਾਲ ਬਹੁਤ ਵਧੀਆ ਰਹਿੰਦਾ। ਔਰ ਸਾਡੇ ਖੇਤਾਂ ਦੇ ਵਿੱਚ ਤੇ ਕੁਦਰਤ ਨੇ ਸਾਨੂੰ ਇੰਨੀ ਪਿਆਰੀ ਚੀਜ਼ ਦਿੱਤੀ ਹੈ ਕਿ ਅਸੀਂ ਕੁਦਰਤ ਦਾ ਜਿੰਨਾ ਮਰਜ਼ੀ ਧੰਨਵਾਦ ਕਰਦੇ ਰਹੀਏ, ਫਿਰ ਵੀ ਧੰਨਵਾਦ ਨਹੀਂ ਕਰ ਪਾਵਾਂਗੇ। ਮਤਲਬ ਬਾਬਾ ਫਰੀਦ ਜੀ ਜਿਸ ਤਰ੍ਹਾਂ ਕਹਿੰਦੇ ਨਾ ਵੀ ਗੁੜ, ਸ਼ੱਕਰ ਤੇ ਸ਼ਹਿਦ, ਦੁੱਧ, ਕੁਦਰਤ ਨੇ ਕਿੰਨਾ ਕੁਝ ਸਾਡੇ ਵਾਸਤੇ ਰੱਖਿਆ। ਤੇ ਇਹ ਆ ਸਾਡੇ ਹਿੱਸੇ 'ਚ ਕੁਦਰਤ ਨੇ ਰੱਖਿਆ ਸਾਰਾ ਕੁਝ। ਇਹ ਵੇਖਿਓ ਹੁਣ ਫੌਜ ਮੇਰੇ ਨਾਲ ਹੀ ਮਗਰੇ ਮਗਰ ਦੌੜੀ ਆਉਣੀ। ਪਤਾ ਨਹੀਂ ਇਹਨਾਂ ਨੂੰ ਕੀ ਲੱਭਦਾ ਸਵੇਰੇ ਸਵੇਰੇ, ਇਹ ਇਹਨਾਂ ਨੇ ਇਹਨੂੰ ہوندا وی ایہہ ਬੰਦਾ ਕੋਈ ਲੈਣ ਚੱਲਿਆ ਤੇ ਅਸੀਂ ਵੀ ਪੱਕਾ ਕੁਝ ਨਾ ਕੁਝ। ਫਿਰ ਇਹਨਾਂ ਦੀ ਮਸਤੀ ਪੂਰੀ ਹੈ। ਝੋਨੇ ਲਗਭਗ ਪੱਕ ਈ ਚੱਲੇ ਆ, ਪੱਕ ਕਦੇ ਨਿੱਸਰ ਆਏ ਆ, ਜਿਹਨਾਂ ਨੂੰ ਕਹਿੰਦੇ ਆ ਵੀ ਮੂੰਜੀ ਨਿਕਲ ਆਈ ਇਹਨਾਂ ਦੀ। ਤੇ ਬਾਸਮਤੀਆਂ ਲੇਟ ਨੇ, ਝੋਨੇ ਵੀ 20 ਕੁ ਦਿਨਾਂ ਤੱਕ ਸ਼ੁਰੂ ਹੋ ਜਾਣਗੇ। ਔਰ ਇਹ ਬਾਕੀ ਤੇ ਕੋਈ ਰਸਤਾ ਇਹੋ ਜਿਹਾ ਨਹੀਂ, ਮੰਜੀ ਦੇ ਵਾਣ ਵਾਂਗੂ ਹਰ ਸੜਕ ਬਣ ਗਈ ਹੁਣ ਤੇ, ਜਦੋਂ ਨੂੰ ਮਰਜ਼ੀ ਨਿਕਲ ਜਾਓ। ਪਰ ਪਿੰਡਾਂ ਦੇ ਖੇਤਾਂ ਦੇ ਅਜੇ ਵੀ ਕੁਝ ਰਸਤੇ ਕੱਚੇ ਨੇ, ਜਿੱਥੇ ਸਵੇਰੇ ਸੈਰ ਕਰਨ ਦਾ ਮਜ਼ਾ ਆਉਂਦਾ। ਔਰ ਇਹ ਬੜੀ ਪਿਆਰੀ ਚੀਜ਼ ਆ। ਰਸਤੇ ਵੀ ਇਹ ਕੱਚੇ ਹੋਣ ਦੇ ਬਾਵਜੂਦ ਵੀ ਸਾਫ਼ ਸੁਥਰੇ ਨੇ। ਔਰ ਮੇਰੇ ਵੱਲੋਂ ਮੇਰੇ ਜਿੰਨੇ ਵੀ ਯੂਟਿਊਬ ਦੇ ਚੈਨਲ ਦੇ ਦੋਸਤ ਨੇ, ਸਾਰਿਆਂ ਨੂੰ ਸਵੇਰ ਦੀ ਸ਼ੁਭ ਸਵੇਰ। ਔਰ ਪੋਹ ਫਟਾਲਾ ਹੋ ਗਿਆ ਔਰ ਸੂਰਜ ਆਹਿਸਤਾ ਜਿਹਾ ਉਹ ਮੇਰੇ ਪਿੱਛੇ ਨਿਕਲ ਰਿਹਾ। ਔਰ ਇਹੀ ਖੂਬਸੂਰਤੀ ਹੈ ਸਵੇਰ ਦੀ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਜੰਨਤ ਵਰਗੀ ਖੂਬਸੂਰਤੀ। ਤੋ ਦੋਸਤੋ, ਮੇਰੀ ਇਹ ਛੋਟੀ ਜਿਹੀ ਸਾਂਝ ਕਬੂਲ ਕਰੋ ਔਰ ਮੇਰੇ ਚੈਨਲ ਨੂੰ ਕਰ ਦਿਆ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ। ਔਰ ਮੈਂ ਤੁਹਾਡੇ ਨਾਲ ਇਹ ਪਿੰਡਾਂ ਦੇ ਸ਼ਬਦਾਂ ਦੀ ਖੂਬਸੂਰਤੀ ਲੈ ਕੇ ਜੁੜਿਆ ਰਹੂੰ। ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।